ਅੱਜ ਇਹਨਾਂ ਦੀਆਂ ਅੱਖਾਂ 'ਚ ਪਾਣੀ ਹੈ, ਮੇਰੇ ਵੀ ਪਾਣੀ, ਮੇਰਾ ਵੀ ਦਿਲ ਰੋ ਰਿਹਾ ਹੈ। ਇਹ ਕਹਿੰਦੇ ਜਿਸ ਤਨ ਲਾਗੇ ਉਹ ਤਨ ਜਾਣੇ। ਬੜਾ ਸੌਖਾ ਹੁੰਦਾ ਕਹਿਣਾ ਵੀ ਅੱਗ ਲੱਗ ਗਈ ਹੈ, ਸੜ ਗਈ, ਕੋਈ ਗੱਲ ਨਹੀਂ, ਕੰਪਨਸੇਸ਼ਨ ਦਿਆਂਗੇ। ਲੇਕਿਨ ਜਿਹੜਾ ਬੰਦਾ ਕਿਸਾਨ ਆਪਣਾ ਪਰਿਵਾਰ ਲੈ ਕੇ ਇੱਕ ਇੱਕ ਸਿੱਟਾ ਪਿੱਛੇ ਤੁਰਦਾ ਹੈ ਵੀ ਮਸ਼ੀਨ 'ਚ ਨਾ ਗਿਰ ਜਾਏ ਕਿਤੇ, ਬਾਹਰ ਨਾ ਰਹਿ ਜੇ, ਅੱਜ ਉਹਦੇ ਸਾਹਮਣੇ ਉਹਦਾ ਖੇਤ ਸੁਆਹ ਹੋ ਗਿਆ।
ਤਾਂ ਦੇਖ ਸਕਦੇ ਹੋ ਤੁਸੀਂ, ਅੱਗ ਕਿਸਾਨਾਂ ਦੇ ਖੇਤਾਂ 'ਚ ਲੱਗੀ ਹੈ ਤੇ ਅੱਖਾਂ ਤੇ ਹੰਝੂ ਨਿਕਲ ਰਹੇ ਹੈ ਲੀਡਰਾਂ ਦੇ।
ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ, ਸਾਨੂੰ ਹਿੰਮਤ ਦੇਵੇ। ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਮੇਰੇ ਨਾਲ ਮੇਰੇ ਸਾਥੀ ਕੇਵਲ ਜੀ, ਰਾਏ ਸਾਹਿਬ, ਪ੍ਰਧਾਨ ਜੀ, ਬਾਜਵਾ ਸਾਹਿਬ, ਹੋਰ ਸਾਰੇ ਮੇਰੇ ਵਰਕਰ, ਅਸੀਂ ਨਾਲ ਆ ਇਹਨਾਂ ਦੀ ਦੁੱਖ ਦੀ ਘੜੀ 'ਚ, ਔਰ ਅਸੀਂ ਹਰ ਪੱਖੋਂ ਇਹਨਾਂ ਦੀ ਮਦਦ ਕਰਾਂਗੇ, ਆਪਦੇ ਕੋਲੋਂ ਵੀ ਕਰਾਂਗੇ, ਸਰਕਾਰ ਕੋਲੋਂ ਵੀ ਕਰਾਵਾਂਗੇ।
ਕਰੋਪੀ ਤਾਂ ਆ ਗਈ ਬਾਪੂ ਜੀ ਅੱਜ, ਪਰ ਤੁਹਾਡੇ ਨਾਲ ਇਹ ਆ ਕੇ ਡਟ ਗਏ ਹੈ, ਕਿਉਂਕਿ ਤੁਹਾਡੇ ਅੱਖਾਂ ਦੇ ਵਿੱਚ ਤਾਂ ਹੰਝੂ ਨਿਕਲਣੇ ਸੀ ਤੇ ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਨਿਕਲੇ ਆਈ। ਤਾਂ
ਸਾਨੂੰ ਇਹਨਾਂ ਦੀ ਮਦਦ ਲੋੜ ਬਹੁਤ ਹੈ ਜੀ ਇਹਨਾਂ ਦੀ। ਅਸੀਂ ਇਹਨੂੰ ਮਿਸ ਬਹੁਤ ਕਰਦੇ ਹਾਂ ਹਲਕੇ ਤੋਂ ਜਾਣ ਕਰਕੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਮੇਰਾ ਤੇਰਾਂ ਕਿੱਲਿਆਂ ਦਾ ਹੋਇਆ ਜੀ।
ਠੇਕੇ ਤੇ ਲਈ ਸੀ ਆਪਦੇ?
ਨਹੀਂ, ਆਪਦੀ ਹੈ ਜੀ, ਮਾਲਕੀ ਹੈ।
ਸਾਰੇ ਸੜ।